Dodici minuti.
No, dovrebbe essere qua ormai.
ਆਹ ਪ੍ਰੈਸ਼ਰ ਬ੍ਰੇਕ ਬ੍ਰੇਕ ਟਰਾਲੀ ਹੈ।
ਡਰਾਈਵਰ ਉਤਰਿਆ ਥੱਲੇ। ਕਟਰਵਾਲ ਦੇਖੋ ਕਿੱਡਾ ਬੜਾ।
ਇਹ ਕੰਬਾਈਨ ਆ ਜਿਹੜੀ ਆ, ਦੇਖ ਲਓ ਇੱਥੇ ਵੀ ਕਿੰਨੀ ਦੂਰ ਤੱਕ ਇਹ ਫਸਲ ਆਪਣੀ ਕਣਕ ਸੋਨੇ ਰੰਗੀ। ਦੇਖੋ ਤਾਂ ਸਹੀ ਕਿੰਨਾ ਸੋਹਣਾ ਐਲਾਨ ਬਣਾ ਕੇ ਨਾਲ ਨਾਲ ਉੱਪਰੋਂ ਉੱਪਰੋਂ ਇਹ ਕਣਕ, ਨੀਚੇ ਨੀਚੇ ਆ ਸਾਰੀ ਪਰਾਲੀ ਵਾਂਗੂ ਇਹਨਾਂ ਨੇ ਗੋਲ ਗੋਲ ਬਲੂਨ ਬਣਾਉਣੇ ਆ। ਦਾਣੇ ਉਹ ਕੰਬਾਈਨ ਵਿੱਚ ਜਾ ਰਹੇ ਆ, ਹੁਣ ਉਹ ਟਰਾਲੀ ਦੇ ਵਿੱਚ ਜਾ ਕੇ ਲੋਡ ਕਰ ਦਊ। ਉਹ ਪਰਾਂ ਬਲੂਨ ਪਏ ਆ। ਇਹ ਨੀਚੇ ਵਾਲਾ ਹਿੱਸਾ, ਨੀਚੇ ਦਾ ਲਾਨ ਆ ਜਿਹੜਾ ਉਹ ਆ। ਦੇਖੋ ਕਿੰਨੀ ਸੋਨੇ ਰੰਗੀ ਕਣਕ ਆ ਜਿਹੜੀ ਭਾਅ ਮਾਰਦੀ ਆ। ਕਣਕ ਦੀ ਵਢਾਈ ਇੱਧਰ ਚੱਲ ਰਹੀ ਆ ਜੋਰਾਂ ਤੇ। ਹੁਣ ਜੁਲਾਈ ਸਟਾਰਟ ਆ ਜਾਂਦਾ ਇੱਥੇ, ਜੂਨ ਤੱਕ ਆ ਜਿਹੜਾ ਕੰਮ ਚੱਲਦਾ ਰਹਿੰਦਾ। ਆਪਣੇ ਅਪ੍ਰੈਲ ਵਿੱਚ, ਇੱਥੇ ਜੂਨ ਆ ਜਾਂਦੀ ਆ ਕਟਾਈ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੌਂਡੀਅਰ ਵਾਲਿਆਂ ਦੀ ਕੰਬਾਈਨ ਹੈ, ਸੋਲਾਂ ਫੁੱਟ ਦਾ ਬਲੇਡ ਹੈ। ਫੋਰ ਬਾਈ ਫੋਰ ਹੈ।
ਟਰਾਲੀ ਦਾ ਇੰਤਜ਼ਾਰ ਹੋ ਰਿਹਾ, ਉਹਦੇ ਕਰਕੇ ਕੰਬਾਈਨ ਟੈਂਕ ਭਰੀ ਖੜੀ ਆ ਪੂਰਾ। ਇੱਕ ਟਰਾਲਾ ਭਰ ਗਿਆ। ਬਾਈ ਆਪਣਾ ਮੌਜ ਨਾਲ ਬੈਠਾ ਨਜ਼ਾਰੇ ਨਾਲ, ਡਰਾਈਵਰ। ਕੰਬਾਈਨ ਸਟਾਰਟ ਆ, ਏਸੀ ਲਾਈ ਬੈਠਾ ਨਜ਼ਾਰੇ ਨਾਲ, ਜਦ ਮਰਜ਼ੀ ਆਵੇ ਟਰਾਲੀ। ਕਟਰਵਾਲ ਦੇਖੋ ਕਿੱਡਾ ਬੜਾ। ਵਿੱਗੇ ਦੀ ਫਾਂਟ ਲੈ ਕੇ ਆਂਦਾ ਐਨ ਪੂਰੀ।
ਵਿੱਗੇ ਦੀ ਨਾਲੇ ਸਿਸਟਮ ਲਾਇਆ ਵਾ ਇਹਨਾਂ ਨੇ। ਕੰਬਾਈਨ ਹੁਣ ਇਹ ਲਿਫਟ ਸਿੱਟ ਕੇ ਹੀ ਚੱਲਦੀ ਆ, ਥੱਲੇ ਲਾਈ ਵੀ ਜਿੰਨਾ ਜਿੰਨੇ ਉੱਚੀ ਦੇ ਵੱਢਣਾ ਥੱਲੇ ਹੀ ਲੱਗਿਆ ਵਾ ਇਹ।
ਪੂਰੀ ਲਿਫਟ ਸਿੱਟ ਕੇ।
ਲਿਫਟ ਸਿੱਟ ਕੇ ਹੀ ਚੱਲਣਾ ਧਰਤੀ ਪਰ ਰਗੜ ਕੇ ਹੀ ਇਹਨੇ। ਹੁਣ ਆਹ ਦੇਖੋ ਸਾਰਾ ਸਿਸਟਮ ਹਾਈਡ੍ਰੋਲਿਕ, ਹੁਣ ਤਾਂ ਸਾਰਾ ਇੰਡੀਆ ਵੀ ਹੋ ਸਕਦਾ ਹੋਊਗਾ। ਸਾਰਾ ਸਿਸਟਮ ਹਾਈਡ੍ਰੋਲਿਕ ਪੰਪਾਂ ਦੇ ਨਾਲ ਆ, ਪੰਪ ਪੰਪ ਨਾਲੇ ਚੱਲਦਾ ਮੂਹਰੇ ਆ ਵੀ ਬਾਰਾਂ ਬਾਰਾਂ ਵੀ ਮੂਹਰੇ ਪੰਪ ਨਾਲੇ ਚੱਲਦਾ। ਆ ਦੇਖੋ ਕਿੱਦਾਂ ਲੰਬਾ ਉਹ ਸਿਸਟਮ ਹੈ।
ਬਲੇਡ ਨੂੰ ਉਹੀ ਸ਼ਾਫਟ ਚੱਲਦੀ ਹੈ ਜਿਹਨੂੰ ਬਲੇਡ ਚੱਲਦਾ ਆ, ਬਲੇਡ ਵਾਲੀ ਸ਼ਾਫਟ ਆ, ਜਿਹੜਾ ਆਪਣਾ ਵੀ ਇੱਕ ਮੁੱਕੇ ਵਾਲੀ ਸ਼ਾਫਟ ਚੱਲਦੀ ਹੁੰਦੀ ਸਾਈਡ ਤੇ। ਆ ਚੈਨ ਚੈਨ ਪਾਈ ਵੀ ਆ। ਬਾਕੀ ਏਅਰ ਕੰਡੀਸ਼ਨ ਹੈ। ਆਪਣੇ ਆਪਣੇ ਵਾਲੇ ਡਰਾਈਵਰ ਵੀ ਦੇਖ ਲੈ, ਇਹਦਾ ਡਰਾਈਵਰ ਵੀ ਮਨਦੀਪ, ਇਹਦਾ ਡਰਾਈਵਰ ਵੀ ਦਿਖਾ ਦੇ ਉਰੇ ਵਾਲਾ ਵੀ ਆਪਣਾ ਐਨਕਾਂ ਜਿਕਣਾ ਬੱਸ 'ਚ ਡਰਾਈਵਰ ਹੁੰਦੇ ਨਾ, ਟਾਈ ਸ਼ਾਈ ਲਾਈ ਵੀ।
ਹਾਂ,
ਆਪਣਾ ਏਅਰ ਕੰਡੀਸ਼ਨ 'ਚ ਐਵੇਂ ਬੈਠਾ, ਆਪਣੇ ਡਰਾਈਵਰ ਵੀ ਬੈਠੇ ਹੁੰਦੇ ਦੇਖਿਆ ਹੈ।
ਟੌਰ ਨਾਲ ਬੈਠਾ, ਟੌਰ ਨਾਲ ਬੈਠਾ, ਐਨਕਾਂ ਲਾਈ ਮੌਜ ਨਾਲ।
ਟੌਰ ਬੰਦਾ ਟੌਰ ਨਾਲ ਬੈਠਾ, ਟਰਾਲੀ ਠੀਕ ਰਿਹਾ। ਆ ਜਾ ਉੱਪਰ ਚੱਲਦੇ ਆ, ਆ ਜਾ ਮਨਦੀਪ, ਆ ਜਾ ਉੱਪਰ।
ਟਰਾਲੀ ਚਾਹੇ ਆਵੇ ਨਾ ਆਵੇ।
Ora noi aspettando che non arrivando.
No, no, arriva, aspetta. Io abito a Langhirano.
ਲੰਗੀ ਰਾਤ ਆ ਏਸੀ ਹੈ ਪੂਰਾ।
ਮੈਨ- ਮੈਨੂੰ ਲੱਗਦਾ ਆਉਂਦੀ ਨਹੀਂ ਟਰਾਲੀ ਅੱਜ ਬਾਈ।
ਹਾਂ, ਪੂਰਾ ਏਸੀ ਆ, ਦੇਖ ਸਾਰੇ ਸਿਸਟਮ ਹੈ ਆ ਦੇਖ।
ਕੀ ਕਹਿੰਦੇ, ਟਾਈਮ ਲੱਗੂਗਾ ਹਲੇ ਆਉਣ ਨੂੰ?
ਟਾਈਮ ਕਦੇ ਲੱਗਣਾ। ਪੂਰਾ ਸਨਿਆਲੀ ਲੱਗੀ ਵੀ ਆ, ਪੂਰੇ ਸਨਿਆਲੇ ਆ ਲੱਗ। ਚੱਲ ਕਿਤੇ ਇੱਧਰ ਮੂੰਹ ਮਾਰ ਕੇ। ਹਮ, quanto manca? Sono dieci minuti.
No, dovrebbe essere qua ormai.
Lo aspettiamo ancora. ਠੀਕ ਹੈ, ਬਾਹਰ ਚੱਲਦੇ ਹਾਂ। ਟਰਾਲੀ ਕਹਿੰਦਾ ਅਸੀਂ ਠੀਕ ਤੇ ਟਰਾਲੀ ਕਹਿੰਦਾ ਵੀ ਦਸ ਦਸ ਕੁ ਮਿੰਟ ਨੂੰ ਆ ਜਾਣੀ ਆ ਨੇੜੇ, ਦਸ ਵੀ ਨਹੀਂ ਕਹਿੰਦਾ ਆਉਣੇ ਵਾਲੀ ਉਹ ਆ।
ਚਲੋ ਇੰਨੇ ਆਪਾਂ
ਚਲੋ ਦੇਖਦੇ ਆ।
ਚਲੋ ਇੰਨੇ ਆਪਾਂ ਆਪਣੇ ਉੱਧਰ ਦੇਖ ਲਈਏ, ਇੰਨੇ ਬਲੂਨ ਕਿੰਨੇ ਕੁ ਰਹਿ ਗਏ ਬਣਨ ਤੇ।
ਹਾਂ, ਉਧਰ ਮੁੰਡਾ ਦੂਏ ਪਾਸੇ ਬਲੂਨ ਬਣਾ ਰਿਹਾ।
ਉਹ ਆ ਲਓ ਜੀ, ਆ ਗਿਆ ਟਰੈਕਟਰ। ਇੰਤਜ਼ਾਰ ਹੋ ਰਿਹਾ ਦੀ ਟਰਾਲੀ ਕਦੋਂ ਆਊਗੀ। ਕੰਬਾਈਨ ਦਾ ਟੈਂਕ ਭਰਿਆ ਹੋਏ ਨੂੰ ਹੋ ਗਿਆ ਘੰਟਾ।
ਡਰਾਈਵਰ ਉਤਰਿਆ ਥੱਲੇ। ਵੀਹ ਫੁੱਟ ਦਾ ਟਰਾਲਾ ਹੈ ਘੱਟੋ ਘੱਟ, ਵੀਹ ਤੋਂ ਉੱਪਰ ਆ, ਘੱਟ ਨਹੀਂ ਹੈਗਾ ਇਹ ਜਾਣੀ।
ਵੀਹ ਫੁੱਟਾ ਟਰਾਲਾ ਹੈ ਮੇਰੇ ਹਿਸਾਬ ਨਾਲ ਘੱਟੋ ਘੱਟ। ਇੱਕ ਟੈਂਕ ਦੇ ਵਿੱਚ ਪੈਂਦੀ ਹੋਊ ਮੇਰੇ ਹਿਸਾਬ ਨਾਲ ਸੌ ਕੁਆਂਟਲ ਦਾ ਗੇੜ ਕਣਕ। ਦੋ ਟੈਂਕਾਂ ਦੇ ਵਿੱਚ ਫੁੱਲ ਹੋ ਜਾਂਦੀ ਹੈ ਇਹ, ਦੋ ਨਹੀਂ ਢਾਈ ਟੈਂਕਾਂ ਦੇ ਵਿੱਚ। ਉਹ ਡਰਾਈਵਰ ਟਰੈਕਟਰ ਵਾਲੇ ਡਰਾਈਵਰ ਨਾਲ ਔਖਾ ਭਾਰਾ ਹੋ ਰਿਹਾ, ਕਹਿੰਦਾ ਮੈਨੂੰ ਘੰਟਾ ਹੋ ਗਿਆ ਖੜੇ ਨੂੰ, ਤੂੰ ਹੁਣ ਤੱਕ ਕਿਉਂ ਨਹੀਂ ਆਇਆ? ਉਹ ਕਹਿੰਦਾ ਮੈਂ ਰੋਟੀ ਖਾਣ ਲੱਗ ਗਿਆ ਸੀ ਦੁਪਹਿਰ ਦੀ। ਆਪਣੇ ਵਾਲਾ ਕੰਮ ਨਹੀਂ ਹੈਗਾ ਪੰਜਾਬ ਵਾਲਾ ਵੀ, ਹਾਂ ਜਿਹੜਾ ਕੰਮ ਆ ਉਹ ਕਰਨਾ, ਚਾਹੇ ਭੁੱਖੇ ਰਹੀਏ ਪਿਆਸੇ ਰਹੀਏ, ਇਹ ਨਹੀਂ ਇਹਦਾ ਆਪਣਾ ਰੋਟੀ ਪਾਣੀ ਦਾ ਟਾਈਮ ਇਹ ਨਹੀਂ ਖੰਝਾਉਂਦੇ ਹੈਗੇ, ਚਾਹੇ ਅੱਗ ਲੱਗ ਜਾਵੇ, ਚਾਹੇ ਜੋ ਮਰਜ਼ੀ ਹੋ ਜਾਵੇ, ਮਾਲਕ ਮਾਲਕ ਨੂੰ ਸਿੱਧਾ ਕਹਿ ਦਿੰਦੇ ਨੇ। ਉਹ ਉਹਦੇ ਨਾਲ ਔਖਾ ਭਾਰਾ ਹੋ ਰਿਹਾ ਕੰਬਾਈਨ ਵਾਲਾ ਡਰਾਈਵਰ ਟਰੈਕਟਰ ਵਾਲੇ ਨਾਲ। ਇਹ ਗੱਲ ਸਹਿੰਦੇ ਨਹੀਂ ਹੈਗੇ, ਅਸੂਲਾਂ ਦੇ ਬਹੁਤ ਪੱਕੇ ਨੇ ਇੱਧਰਲੇ ਲੋਕ। ਆਪਣੇ ਪੰਜਾਬੀ ਵਾਲੇ ਆਏ ਸੱਤ ਵਜੇ ਤੋਂ ਮੰਨ ਲਓ ਸੱਤ ਵਜੇ ਤੱਕ ਡਿਊਟੀ ਹੈ ਸ਼ਾਮ ਤੱਕ। ਆਪਣੇ ਪੰਜਾਬੀ ਤਾਂ ਲਾ ਦਿੰਦੇ ਨੇ ਕੋਈ ਗੱਲ ਨਹੀਂ ਦਸ ਮਿੰਟ ਉੱਪਰ। ਇਹ ਤਾਂ ਜਦ ਇਹਨਾਂ ਦਾ ਟਾਈਮ ਹੋ ਗਿਆ ਇਹਨਾਂ ਦਾ ਜਦੇ ਹਥਿਆਰ ਸਿੱਟ ਦੇਣਾ ਨੇ ਉੱਥੇ।
ਆਹ ਟਰਾਲੀ ਜਾ ਰਹੀ ਹੈ ਇੱਕ ਕਣਕ ਦੀ, ਭਰ ਲੇਗਾ ਟਰਾਲੀ।
ਫੋਟੋ ਕਿਵੇਂ ਕਰ ਲਈ ਵੀਡੀਓ ਤੇ
ਫੋਟੋ ਤੇ ਪਹਿਲਾਂ ਵੱਜ ਗਈ ਸੀ। ਲੋਟ ਨਹੀਂ ਹੈਗੀ। ਦੇਖ।
ਆਹ ਦਿਖਾ ਦਈਏ ਤੈਨੂੰ ਉਰੇ ਦੀਆਂ ਟਰਾਲੀਆਂ ਦੀ ਖਾਸੀਅਤ। ਆਹ ਪ੍ਰੈਸ਼ਰ ਬ੍ਰੇਕ ਬ੍ਰੇਕ ਟਰਾਲੀ ਹੈ, ਆਹ ਪ੍ਰੈਸ਼ਰ ਦੀਆਂ ਪਾਈਪਾਂ ਨਾਲ, ਹਾਈਡ੍ਰੋਲਿਕ ਪਾਈਪ ਹੈ, ਨਾਲ ਆਹ ਤਾਰਾਂ ਜਿਹੜੀਆਂ ਜਿਹੜੀਆਂ ਲਾਈਟਾਂ ਲੂਟਾਂ ਦੀਆਂ ਲੱਗਦੀਆਂ। ਆਹ ਪ੍ਰੈਸ਼ਰ ਬ੍ਰੇਕ ਆ, ਸਾਰਾ ਸਿਸਟਮ ਹੁਣ ਬ੍ਰੇਕ ਆਪਣੇ ਆਪ ਜਾਂ ਖੋਲਤੀ, ਆਪਣੇ ਆਪ ਬ੍ਰੇਕ ਲੱਗੇ ਵੇ ਇਹਦੇ। ਆ ਘੁੰਮਦੀ ਆ, ਚੱਕੇ ਆ ਥੱਲੇ ਦੇਖੋ, ਬਕਾਇਦਾ ਕਮਾਨੀਆਂ ਲੱਗੀਆਂ ਵੀ ਆ ਥੱਲੇ, ਬਕਾਇਦਾ ਆਵੇ ਕਮਾਨੀਆਂ ਲੱਗੀਆਂ ਵੀ ਆ, ਇਹਦੇ ਕਮਾਨੀਆਂ ਲੱਗੀਆਂ ਵੀ।
ਪੂਰੀ ਹੈਵੀ ਟਰਾਲੀ ਆ।
ਹੈਵੀ ਟਰਾਲੀ ਆ।
ਦੋ ਚਾਰ ਛੇ ਅੱਠ ਦਸ ਟੈਰੀ ਆ। ਕਿੰਨੇ ਫੁੱਟ ਹੀ ਹੋਊ ਭਾਜੀ ਇਹ? ਹੋਊ ਵੀਹ ਫੁੱਟ ਤੋਂ ਉੱਪਰ ਨਾ, ਪੱਚੀ ਫੁੱਟ ਹੀ ਹੋਊ। ਪੱਚੀ ਫੁੱਟ ਤਾਂ ਹੈਗੀ ਆ। ਬਸ ਕਿੱਲਾ ਕੁ ਰਹਿ ਗਿਆ ਮੇਰੇ ਹਿਸਾਬ ਨਾਲ। ਹਾਂ, ਇੱਕ ਕਿੱਲਾ ਦਾ ਗੇੜ ਰਹਿ ਗਿਆ। ਤਿੰਨ ਚਾਰ ਕਿੱਲਿਆਂ ਦੀ ਕਣਕ ਪੈ ਜਾਂਦੀ ਹੈ ਇੱਕ ਟੈਂਕ 'ਚ।
ਜਿਹੜਾ ਲਾਂਗ ਬਚਿਆ ਹੁਣ ਇਹਨਾਂ ਦੇ, ਇਹਨਾਂ ਨੇ ਬਲੂਨ ਬਲੂਨ ਬਣਾ ਲੈਂਦੇ ਆ। ਬਲੂਨ ਬਣਾ ਕੇ ਜਿਹੜੇ ਆਪਾਂ ਗਾਂ ਦੇ ਫਾਰਮ ਆ ਉਹਨਾਂ ਦੇ ਵਿੱਚ ਸੁੱਕ ਪਾਉਣ ਵਾਸਤੇ ਕੰਮ ਆਉਂਦੇ ਆ ਇਹ। ਉਹ ਬਣਾ ਬਣਾਏ ਵੀ ਪਏ ਆ ਉੱਧਰ, ਉਹ ਪਹਿਲਾਂ ਵੱਢ ਲਈ ਤੇ ਉਹ ਬਣਾਏ ਪਏ ਆ। ਆਹ ਤੁਹਾਨੂੰ ਕਣਕ ਦਿਖਾਉਂਦੇ ਆ, ਇੱਥੇ ਬਹੁਤੀ ਉਹ ਨਹੀਂ ਆ ਕਣਕ। ਕਣਕ ਦਾ ਤੁਹਾਨੂੰ ਪਤਾ ਵੀ ਇਹ ਮਾਰੂ ਮਾਰੂ ਕਣਕਾਂ ਹੁੰਦੀਆਂ, ਇੱਥੇ ਕਿਹੜੇ ਸੀ ਇਹਨਾਂ ਨੂੰ ਪਾਣੀ ਲੱਗਦਾ। ਆਹ ਇਦਾਂ ਦੀ ਆ ਜਿਹਨੂੰ ਆਪਾਂ ਬੀਓ ਕਹਿੰਦੇ ਇਹਨੂੰ। ਆਪਣਾ ਪੁਰਾਣੀ ਆਰ ਇੱਕੀ ਕਣਕ ਨਹੀਂ ਕਣਕ ਨਹੀਂ ਦੀ ਹੁੰਦੀ, ਉਦਾਂ ਦੀ ਹੈ। ਹੈ ਲਾਲ ਹੈ, ਦੇਖਣ ਵੀ ਤੁਹਾਨੂੰ ਦਿਖਣੀ ਲਾਲ ਰੰਗ ਭਰਿਆ।